ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਹੁਣ ਤੱਕ ਆਪਾਂ ਸਿੱਖ ਇਤਿਹਾਸ ਦੇ ਬਾਰੇ ਬਹੁਤ ਗੱਲਾਂ ਕਰੀਆਂ, ਬਹੁਤ ਵੀਡੀਓ ਵੀ ਦੇਖੀਆਂ ਤੇ ਅੱਜ ਅਸੀਂ ਇੱਕ ਮਹਾਨ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਬਾਰੇ ਗੱਲ ਕਰਾਂਗੇ। ਆ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਵਿਚਾਰਾਂ ਕਰਦੇ ਹਾਂ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਅੱਠ ਈਸਵੀ ਵਿੱਚ ਜੋਤੀ ਜੋਤ ਸਮਾ ਗਏ। ਗੁਰਤਾ ਗੱਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਖਸ਼ ਗਏ। ਉਹ ਤੋਂ ਬਾਅਦ ਮਾਤਾ ਸੁੰਦਰ ਕੌਰ ਜੀ ਇਕੱਲੇ ਰਹਿੰਦੇ ਨੇ। ਪੰਥ ਵਿੱਚੋਂ ਇੱਕ ਪਰਿਵਾਰ ਆਇਆ ਜਿਨ੍ਹਾਂ ਨੇ ਆਪਣਾ ਅੱਠ ਸਾਲ ਦਾ ਛੋਟਾ ਜਿਹਾ ਭੁਜੰਗੀ ਮਾਤਾ ਸੁੰਦਰ ਕੌਰ ਜੀ ਨੂੰ ਭੇਂਟ ਕਰਤਾ। ਮਾਤਾ ਜੀ, ਇਹਨਾਂ ਪੁੱਤਾਂ ਤੋਂ ਵਾਰੇ ਨਾ ਤੁਸੀਂ ਪੁੱਤ, ਆ ਪੁੱਤ ਅਸੀਂ ਤੁਹਾਨੂੰ ਦੇਣਾ, ਇਹਨੂੰ ਕੋਲ ਰੱਖ ਲਓ। ਬਾਹਰ ਦੀ ਇਹਨਾਂ ਸੁੱਤ ਪੁੱਤਰਾਂ ਤੋਂ ਆਪਣੇ ਪੁੱਤ ਬਾਹਰ ਦਿੱਤੇ, ਅੱਜ ਸਾਡਿਆਂ ਤੋਂ ਵਾਰੇ ਨੇ, ਅਸੀਂ ਤੁਹਾਨੂੰ ਪੁੱਤਰ ਦੇਣ ਆਏ ਆ। ਆਪਣਾ ਸੱਤ ਅੱਠ ਸਾਲ ਦਾ ਬੱਚਾ ਮਾਤਾ ਜੀ ਨੂੰ ਦੇ ਦਿੱਤਾ। ਮਾਤਾ ਸੁੰਦਰ ਕੌਰ ਜੀ ਉਹਨੂੰ ਪਾਲਣ ਲੱਗ ਪਏ, ਪਿਆਰ ਕਰਨ ਲੱਗ ਪਏ, ਪੜ੍ਹਾਉਣ ਲੱਗ ਪਏ। ਜਦੋਂ ਤੇਰਾਂ ਚੌਦਾਂ ਸਾਲ ਦਾ ਹੋਇਆ ਨਾ, ਤਾਂ ਮਾਤਾ ਸੁੰਦਰ ਕੌਰ ਜੀ ਨੇ ਉਹਨੂੰ ਕੀਰਤਨ ਵੀ ਸਿਖਾਇਆ, ਬਾਣੀ ਪੜ੍ਹਨੀ ਵੀ ਸਿਖਾਈ, ਪੁੱਤਾਂ ਦੀ ਤਰ੍ਹਾਂ ਪਾਲਿਆ। ਫਿਰ ਜਦੋਂ ਚੌਦਾਂ ਸਾਲ ਦੇ ਹੋ ਗਏ, ਧੰਨ ਮਾਤਾ ਸੁੰਦਰ ਕੌਰ ਜੀ ਨੇ ਇੱਕ ਹੁਕਮਨਾਮਾ ਲਿਖਿਆ। ਸਿੱਖਾਂ ਦੀ ਰਿਆਸਤ, ਉਸ ਵਕਤ ਜਿਹੜੇ ਸਿੱਖ ਰਿਆਸਤੀ ਰਾਜ ਕਰ ਰਹੇ ਸੀ, ਉਹ ਚਿੱਠੀ ਲਿਖੀ ਭਾਈ ਕਪੂਰ ਸਿੰਘ ਜੀ ਦੇ ਨਾਮ। ਜਦੋਂ ਨਵਾਬ ਕਪੂਰ ਸਿੰਘ ਜੀ ਦੇ ਨਾਮ ਕਪੂਰਥਲਾ ਰਿਆਸਤ ਚਿੱਠੀ ਲਿਖੀ, ਹੁਕਮਨਾਮਾ ਲਿਖਿਆ, ਮੈਂ ਇੱਕ ਬੱਚਾ ਭੇਜ ਰਹੀ ਹਾਂ, ਇਹ ਮੇਰਾ ਆਪਣਾ ਸੁੱਤ ਹੈ, ਇਹਨੂੰ ਪਿਆਰ ਨਾਲ ਕੋਲ ਰੱਖਣਾ ਹੈ, ਇਹਨੂੰ ਸ਼ਸਤਰ ਵਿੱਦਿਆ ਸਿਖਾਉਣੀ ਹੈ, ਇਹਨੂੰ ਇੱਕ ਕਾਬਲ ਯੋਧਾ ਸੂਰਵੀਰ ਬਣਾਉਣਾ ਹੈ। ਇਹ ਕੀਰਤਨ ਵੀ ਕਰਦਾ ਹੈ, ਗੁਰਬਾਣੀ ਵੀ ਪੜ੍ਹਦਾ ਹੈ, ਇਹਨੂੰ ਹੁਣ ਸੂਰਵੀਰ ਬਣਾਉਣਾ ਹੈ, ਘੋੜਸਵਾਰੀ ਸਿਖਾਉਣੀ ਹੈ, ਸ਼ਸਤਰ ਵਿੱਦਿਆ ਸਿਖਾਉਣੀ ਹੈ। ਭਾਈ ਕਪੂਰ ਸਿੰਘ ਜੀ, ਇਹਨੂੰ ਪੰਥ ਵਾਲੇ ਆਪਣੇ ਗੁਣ ਦੇਣੇ। ਹੁਕਮਨਾਮਾ ਪਹੁੰਚ ਗਿਆ। ਸਿੱਖ ਲੈ ਕੇ ਉਹ ਹੁਕਮਨਾਮਾ ਤੇ ਉਹ ਬੱਚੇ ਨੂੰ ਨਵਾਬ ਕਪੂਰ ਸਿੰਘ ਜੀ ਦੇ ਕੋਲ ਆ ਗਿਆ। ਹੁਣ ਉਸ ਬੱਚੇ ਨੂੰ ਜਦੋਂ ਲਿਆਂਦਾ ਤੇ ਭਾਈ ਕਪੂਰ ਸਿੰਘ ਜੀ ਨਵਾਬ ਸਾਹਿਬ ਪੁੱਛਦੇ, ਕਹਿੰਦੇ ਬੇਟਾ ਤੇਰਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਮਾਤਾ ਜੀ ਨੇ ਭਾਈ ਜੱਸਾ ਸਿੰਘ ਰੱਖਿਆ। ਕਹਿੰਦੇ ਬੇਟਾ ਰਹੋ ਫਿਰ। ਗੁਰਬਾਣੀ ਪੜ੍ਹਾਈ, ਸ਼ਸਤਰ ਵਿੱਦਿਆ ਸਿਖਾਉਣ ਲੱਗ ਪਏ, ਘੋੜਸਵਾਰੀ ਸਿਖਾਉਣ ਲੱਗ ਪਏ। ਮਾਤਾ ਜੀ ਦੇ ਕੋਲ ਦਿੱਲੀ ਰਿਹਾ ਉਹ ਬੱਚਾ ਚਾਰ ਪੰਜ ਛੇ ਸਾਲ। ਹੁਣ ਜਿੱਥੇ ਰਹੀਏ ਉੱਥੋਂ ਦੀ ਭਾਸ਼ਾ ਆਉਣ ਲੱਗ ਪੈਂਦੀ ਹੈ। ਦਿੱਲੀ ਦੀ ਸੰਗਤ ਵਿੱਚ ਵਿੱਚ ਹਿੰਦੀ ਬੋਲਦੀ ਹੈ, ਕਿਉਂਕਿ ਜਿਹੋ ਜਿਹੀ ਭਾਸ਼ਾ ਹੋਵੇ ਉਹ ਵਿੱਚ ਬੋਲ ਪੈਂਦੇ। ਹੁਣ ਜੇ ਕੰਟਰੀ ਤੁਸੀਂ ਜਿੱਥੇ ਰਹਿ ਰਹੇ ਹੋ, ਇੱਥੇ ਕਿਸੇ ਨੂੰ ਕਹੀਏ ਵੀ ਦੋ ਮਿੰਟ ਪੰਜਾਬੀ ਚ ਸਪੀਚ ਦੇ, ਉਹ ਦੋ ਮਿੰਟਾਂ 'ਚ ਵੀ ਪੰਜ ਸੱਤ ਸ਼ਬਦ ਉਹਨੇ ਕਹਿ ਦੇਣੇ ਅੰਗਰੇਜ਼ੀ ਦੇ, ਕਿਉਂਕਿ ਉੱਦਾਂ ਦੀ ਕੰਟਰੀ ਹੈ, ਚੜ੍ਹੇ ਹੋਏ ਨੇ।
ਜਦੋਂ ਉਹਨੇ ਦਿੱਲੀਓਂ ਆਇਆ ਤੇ ਹਿੰਦੀ ਉਹਦੀ ਭਾਸ਼ਾ ਅੰਦਰ ਵਸ ਗਈ। ਕਈਆਂ ਗੱਲਾਂ 'ਚ ਉਹਨੇ ਚੌਦਾਂ ਸਾਲ ਦੇ ਬੱਚੇ ਨੇ ਕਹਿ ਦੇਣਾ ਹਮ ਤੋ ਤੁਮ ਤੋ, ਅਰੇ ਐਸਾ ਕਰੋ। ਉਹਨੂੰ ਫਿਰ ਜਿਹੜੇ ਖਾਲਸੇ ਸੀ ਨਾ ਲੰਬੇ ਕਸ਼ਹਿਰਿਆਂ ਵਾਲੇ, ਮੁਸ਼ਹਿਰਿਆਂ ਵਾਲੇ, ਇੱਕ ਤਾਂ ਉਹ ਛੋਟੀ ਉਮਰ ਦਾ ਸੀ, ਵੱਡੀ ਉਮਰ ਦੇ ਖਾਲਸੇ ਉਹਨੂੰ ਛੇੜਨ ਲੱਗ ਪਏ। ਜਦੋਂ ਉਹਨੂੰ ਆਵਾਜ਼ ਮਾਰਨੀ ਨਾ, ਜੱਸਾ ਸਿੰਘ ਨਹੀਂ ਸੀ ਕਹਿੰਦੇ, ਉਹਨੂੰ ਆਵਾਜ਼ ਮਾਰ ਕੇ ਕਹਿਣਾ ਅਰੇ ਉਹ ਇਧਰ ਆਓ, ਅਰੇ ਇਧਰ ਆਓ। ਉਹ ਜਦੋਂ ਉਹਦੀ ਭਾਸ਼ਾ ਬੋਲਣੀ, ਉਹਨੂੰ ਚਿੜਾਉਣਾ, ਨਾਲੇ ਸਿੰਘਾਂ ਨੇ ਹੱਸ ਪੈਣਾ ਖਾਲਸਿਆਂ ਨੇ। ਇੱਕ ਦਿਨ ਸ਼ਿਕਾਇਤ ਕਰ ਦਿੱਤੀ ਨਵਾਬ ਕਪੂਰ ਸਿੰਘ ਜੀਆਂ ਦੇ ਕੋਲ, ਹੱਥ ਜੋੜ ਕੇ ਕਿਹਾ ਜੀ ਮੈਨੂੰ ਤੁਸੀਂ ਪਿੰਡ ਭੇਜ ਦਿਓ ਜਾਂ ਵਾਪਸ ਮਾਤਾ ਜੀ ਕੋਲ ਭੇਜ ਦਿਓ, ਮੈਂ ਆਪਣੇ ਘਰ ਚਲੇ ਜਾਣਾ। ਬੇਟਾ ਕਿਉਂ? ਕਹਿੰਦੇ ਤੁਹਾਡੇ ਖਾਲਸੇ ਮੇਰਾ ਮਜ਼ਾਕ ਉਡਾਉਂਦੇ ਆ, ਮੈਂ ਹਿੰਦੀ ਬੋਲਦਾ ਨਾ, ਹਮ ਤੋਂ ਤੁਮ ਤੋਂ, ਇਹ ਮੈਨੂੰ ਜਾਣ ਕੇ ਮਜ਼ਾਕ ਉਡਾਉਂਦੇ ਨੇ। ਨਵਾਬ ਕਪੂਰ ਸਿੰਘ ਨੇ ਉਹ ਨੌਜਵਾਨ ਬੱਚੇ ਨੂੰ ਬਾਂਹ ਪਕੜ ਕੇ ਕੋਲ ਬਿਠਾ ਲਿਆ। ਸੁਣਿਓ ਧਿਆਨ ਨਾਲ, ਇਹ ਨਹੀਂ ਕਿ ਪ੍ਰਸਾਦ ਕੀ ਹੈ। ਜਦੋਂ ਕੋਲ ਬਿਠਾ ਲਿਆ, ਨਵਾਬ ਕਪੂਰ ਸਿੰਘ ਨੇ ਕੋਲ ਬਿਠਾ ਕੇ ਕਿਹਾ, ਕਹਿੰਦੇ ਮੇਰੇ ਵੱਲ ਵੇਖ ਬੇਟਾ, ਤੈਨੂੰ ਪਤਾ ਹੈ ਮੈਂ ਇਹਨਾਂ ਖਾਲਸਿਆਂ ਦੇ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ। ਤੈਨੂੰ ਪਤਾ ਹੈ ਮੈਂ ਖਾਲਸਿਆਂ ਦੇ ਚੋਲੇ ਕਛਹਿਰੇ ਸੀਣ ਵਾਲਾ ਛੀਂਬਾ। ਤੈਨੂੰ ਪਤਾ ਹੈ ਮੈਂ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਨਾ ਮੇਰੀ ਕੋਈ ਜਾਤ ਉੱਚੀ ਸੀ, ਨਾ ਮੇਰੀ ਕੋਈ ਪਾਤ ਉੱਚੀ ਸੀ। ਮੈਂ ਖਾਲਸਿਆਂ ਦੇ ਕਛਹਿਰੇ ਚੋਲੇ ਸੀਂਦਾ ਸੀ, ਮੈਂ ਘੋੜਿਆਂ ਦੀ ਲਿੱਦ ਚੁੱਕਦਾ ਸੀ। ਤੈਨੂੰ ਪਤਾ ਹੈ ਇਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਖਾਲਸਾ ਪੰਥ ਹੈ। ਜਿੱਦਣ ਗੁਰੂ ਗੋਬਿੰਦ ਸਾਹਿਬ ਮਹਾਰਾਜ ਤਰੁੱਠ ਪੈਣ, ਇੱਧਰ ਵੇਖ, ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਨਵਾਬ ਬਣਾ ਦਿੱਤਾ ਖਾਲਸੇ ਨੇ। ਬੇਟਾ ਮੇਰੇ ਵੱਲ ਵੇਖ, ਨੀਚ ਛੀਂਬੇ ਨੂੰ, ਕੱਪੜੇ ਸੀਣ ਵਾਲੇ ਨੂੰ, ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਨਵਾਬ ਬਣਾ ਦਿੱਤਾ ਖਾਲਸੇ ਨੇ। ਮੈਨੂੰ ਲੋਕ ਨਵਾਬ ਕਪੂਰ ਸਿੰਘ ਕਹਿੰਦੇ ਨੇ। ਇਹਨਾਂ ਖਾਲਸਿਆਂ ਦਾ ਗੁੱਸਾ ਨਾ ਕਰੀ, ਇਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਉਹ ਖਾਲਸੇ ਨੇ ਜਿਨ੍ਹਾਂ ਨੂੰ ਕਲਗੀਆਂ ਵਾਲਾ ਕਹਿ ਗਿਆ, ਇਨਹੀ ਕੇ ਪ੍ਰਸਾਦ ਜੁੱਧ ਜਿਤੇ, ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਇਹ ਖਾਲਸੇ 'ਚ ਗੁਰੂ ਗੋਬਿੰਦ ਸਿੰਘ ਵਸਦਾ ਹੈ। ਬੇਟਾ ਤੈਨੂੰ ਮਜ਼ਾਕ ਉਡਾਉਂਦੇ ਨੇ, ਕੋਈ ਗੱਲ ਨਹੀਂ, ਇਹਨਾਂ ਦਾ ਗੁੱਸਾ ਨਾ ਕਰੀ। ਮੈਨੂੰ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਨਵਾਬ ਬਣਾ ਦਿੱਤਾ ਹੈ। ਤੂੰ ਮਜ਼ਾਕ ਜਰ ਲਈ, ਤੈਨੂੰ ਪਤਾ ਨਹੀਂ ਕੀ ਬਣਾ ਦੇਣਾ ਇਹਨਾਂ ਨੇ। ਤੇ ਵਕਤ ਆਇਆ ਫਿਰ ਸਾਧ ਸੰਗਤ ਇਤਿਹਾਸ ਪੜ੍ਹੋ, ਕਪੂਰ ਸਿੰਘ ਜੀਆਂ ਨੂੰ ਪੰਥ ਨੇ ਨਵਾਬੀ ਦੇ ਕੇ ਨਵਾਬ ਕਪੂਰ ਸਿੰਘ ਬਣਾਇਆ ਹੈ। ਜਿੱਦਣ ਜੱਸਾ ਸਿੰਘ ਆਹਲੂਵਾਲੀਏ ਨੂੰ ਮਾਣ ਮਿਲਿਆ, ਉਦਣ ਕੌਮ ਨੇ, ਪੰਥ ਨੇ, ਖਾਲਸੇ ਨੇ ਐਡਾ ਵੱਡਾ ਮਾਣ ਦਿੱਤਾ ਹੈ। ਉਹਨਾਂ ਦੇ ਨਾਮ ਨਾਲ ਫਿਰ ਲੱਗਿਆ ਸੁਲਤਾਨੇ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ, ਸੁਲਤਾਨੇ ਉਲ ਕੌਮ।
ਦਿੱਲੀ ਉੱਤੇ ਕਬਜ਼ਾ ਕੀਤਾ, ਦਿੱਲੀ ਦਾ ਲਾਲ ਕਿਲ੍ਹਾ ਢਾਇਆ, ਸਿੱਲਾਂ ਖਿੱਚ ਕੇ ਅਕਾਲ ਤਖਤ ਸਾਹਿਬ ਤੱਕ ਲਿਆਂਦੀਆਂ। ਅੱਜ ਵੀ ਦਿੱਲੀ ਦੇ ਤਖਤ ਦੀ ਉਹ ਸਿੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਈ ਹੈ। ਲੰਬਾ ਸਮਾਂ ਜਿੱਥੇ ਅਕਾਲ ਤਖਤ ਸਾਹਿਬ ਦੇ ਥੱਲੇ ਲੱਗੀ ਰਹੀ ਹੈ। ਫਿਰ ਪੰਥ ਨੇ ਫੈਸਲਾ ਕੀਤਾ, ਨਹੀਂ, ਸਿੱਖ ਅਕਾਲ ਤਖਤ ਨੂੰ ਮੱਥਾ ਟੇਕਦੇ ਨੇ, ਭੁੱਲ ਭੁਲੇਖੇ ਉਹ ਸਿੱਲ ਨੂੰ ਵੀ ਮੱਥਾ ਟੇਕਿਆ ਜਾਂਦਾ ਹੈ। ਉਸ ਸਿੱਲ ਨੂੰ ਚੁੱਕ ਕੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ, ਜਿੱਥੇ ਬੁੰਗਾ ਰਾਮਗੜੀਆ ਬਣਿਆ ਹੋਇਆ, ਥੱਲੇ ਲੱਗਿਆ, ਤੁਸੀਂ ਦਰਸ਼ਨ ਕਰੋ। ਪੰਥ ਨੇ ਮਾਣ ਦਿੱਤਾ ਸੁਲਤਾਨੇ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ। ਫਿਰ ਕਿਹਨੇ ਦਿੱਤਾ? ਇਨਹੀ ਕੇ ਪ੍ਰਸਾਦ। ਇਹ ਖਾਲਸਾ ਪੰਥ ਹੈ, ਜਦੋਂ ਗੁਰੂ ਦੀ ਨਜ਼ਰ ਹੋ ਜਾਏ ਪੰਥ ਪਤਾ ਨਹੀਂ ਕੀ ਮਾਣ ਦਿੰਦਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲੱਗੈ ਤਾਂ ਪਰ ਤੁਹੀ ਢਰੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਤੇ ਨਵਾਬ ਕਪੂਰ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜੱਸਾ ਸਿੰਘ ਪੰਥ ਦਾ ਗੁੱਸਾ ਨਾ ਕਰੀਂ ਖਾਲਸਿਆਂ ਦਾ। ਤੈਨੂੰ ਪਤਾ ਜਿੱਦਣ ਮੈਨੂੰ ਨਵਾਬੀ ਮਿਲੀ, ਜਦੋਂ ਜ਼ਕਰੀਏ ਦੇ ਦਰਬਾਰ ਚੋਂ ਨਵਾਬੀ ਆਈ ਨਾ, ਉਹਨੇ ਕਿਹਾ ਮੈਂ ਸੁਲ੍ਹਾ ਕਰਨੀ ਪੰਥ ਨਾਲ, ਕਿਉਂਕਿ ਉਹਨੂੰ ਡਰ ਪੈ ਗਿਆ ਵੀ ਜਿਹੜੇ ਮੱਸੇ ਰੰਗੜ ਦਾ ਸਿਰ ਵੱਢ ਸਕਦੇ ਮੇਰਾ ਵੀ ਵੱਢ ਸਕਦੇ। ਉਹਨੇ ਡਰਦੇ ਨੇ ਭਾਈ ਸੁਬੇਗ ਸਿੰਘ ਜੀ ਦੇ ਹੱਥ ਖਾਲਸਾ ਪੰਥ ਨਾਲ ਸੁਲ੍ਹਾ ਦਾ ਪ੍ਰਸਤਾਵ ਘੱਲਿਆ ਵੀ ਮੇਰੀ ਸੁਲ੍ਹਾ ਕਰਾ ਦਿਓ, ਅੱਠ ਪਿੰਡਾਂ ਦਾ ਪਰਗਨਾ ਲੈ ਲਓ, ਸਵਾ ਲੱਖ ਰੁਪਈਆ ਲੈ ਲਓ, ਨਵਾਬੀ ਦੀ ਖਿੱਲਤ ਲੈ ਲਓ, ਆਪਣਾ ਰਾਜ ਕਰੋ, ਮੈਂ ਤੁਹਾਨੂੰ ਨਹੀਂ ਕੁਝ ਕਹਿੰਦਾ, ਤੁਸੀਂ ਮੈਨੂੰ ਨਾ ਕਹੋ। ਜਦੋਂ ਪ੍ਰਸਤਾਵ ਲੈ ਕੇ ਭਾਈ ਸੁਬੇਗ ਸਿੰਘ ਜੀ ਆਉਂਦੇ ਨੇ, ਸਭਾ ਦੀ ਅਗਵਾਈ ਭਰਦੀ ਹੈ, ਪੰਥ ਦੀ ਅਗਵਾਈ ਬਜ਼ੁਰਗ ਜਥੇਦਾਰ ਭਾਈ ਦਰਬਾਰਾ ਸਿੰਘ ਕਰ ਰਹੇ ਨੇ। ਜਦੋਂ ਪ੍ਰਸਤਾਵ ਰੱਖਿਆ ਜੀ ਜ਼ਕਰੀਆ ਸੁਲ੍ਹਾ ਕਰਨੀ ਚਾਹੁੰਦਾ ਹੈ, ਵਿੱਚੋਂ ਕਈ ਖੜੇ ਹੋ ਗਏ ਖਾਲਸੇ, ਕਹਿੰਦੇ ਜਾਓ ਲੈ ਜਾ, ਤੂੰ ਨੌਕਰ ਹੈ ਜ਼ਕਰੀਏ ਦਾ, ਤੂੰ ਕਰਦਾ ਨੌਕਰੀ, ਅਸੀਂ ਕੋਈ ਸੁਲ੍ਹਾ ਨਹੀਂ ਕਰਨੀ, ਜ਼ਕਰੀਏ ਨਾਲ ਸਾਡੀ ਕੋਈ ਸੁਲ੍ਹਾ ਨਹੀਂ ਹੈ। ਰਾਜ ਕਾਹਦਾ ਦਿੰਦਾ? ਸਾਨੂੰ ਗੁਰੂ ਨੇ ਦਿੱਤਾ, ਅਸੀਂ ਆਪੇ ਮੈਦਾਨੇ ਜੰਗ ਚ ਲੈ ਲਾਂਗੇ। ਰੌਲਾ ਪੈ ਗਿਆ, ਨਹੀਂ ਲੈਣਾ, ਨਹੀਂ ਲੈਣਾ। ਤਾਂ ਉਹ ਬਜ਼ੁਰਗ ਜਥੇਦਾਰ ਉੱਠ ਕੇ ਖੜਾ ਹੋ ਗਿਆ। ਪੰਥ 'ਚ ਸਿਆਣੇ ਬੰਦੇ ਚਾਹੀਦੇ ਨੇ, ਪੰਜ ਪੰਜ ਦਹਾਕਿਆਂ ਤੋਂ ਬਾਅਦ ਕੌਮ ਨੂੰ ਕੋਈ ਸਿਆਣਾ ਬੰਦਾ ਮਿਲਦਾ। ਇਹ ਐਵੇਂ ਧਰੇ ਨਹੀਂ ਪਏ ਹੱਥਾਂ ਤੇ ਵੀ ਕੌਮੀ ਬੰਦੇ ਪਏ ਨੇ ਐਵੇਂ ਨਹੀਂ। ਸਾਧ ਸੰਗਤ, ਪੰਜਾਹ ਪੰਜਾਹ ਸਾਲਾਂ ਤੋਂ ਬਾਅਦ ਕੌਮਾਂ ਨੂੰ ਕੋਈ ਵਿਦਵਾਨ ਮਿਲਦੇ ਨੇ ਜਿਹੜੇ ਕੌਮ ਨੂੰ ਅੱਗੇ ਤੋਰ ਸਕਣ। ਐਵੇਂ ਹਰੇਕ ਦੀਆਂ ਲੱਤਾਂ ਨਾ ਖਿੱਚਿਆ ਕਰੋ, ਔਗਣ ਸਾਰਿਆਂ ਵਿੱਚ ਹੁੰਦਾ ਹੈ, ਥੋੜਾ ਬਹੁਤਾ ਕੌਮੀ ਲੈਵਲ ਤੇ ਸੁਰਤ ਉੱਚੀ ਕਰਕੇ ਸੋਚਿਆ। ਪੰਜਾਹ ਪੰਜਾਹ ਸਾਲਾਂ ਤੋਂ ਬਾਅਦ ਕੌਮਾਂ ਨੂੰ ਬੰਦੇ ਮਿਲਦੇ ਨੇ ਚੰਗੇ। ਜਦੋਂ ਸਾਰਿਆਂ ਨੇ ਰੌਲਾ ਪਾ ਲਿਆ, ਜਥੇਦਾਰ ਦਰਬਾਰਾ ਸਿੰਘ ਉੱਠ ਕੇ ਖੜ ਗਏ। ਉਹਨਾਂ ਇੱਕੋ ਆਵਾਜ਼ ਕੇ, ਖਾਲਸੇ ਇੱਕ ਮਿੰਟ ਚੁੱਪ ਕਰ ਜਾਓ ਬਈ। ਬਸ ਉਹਦੇ ਸਾਹਮਣੇ ਕਿਹਨੇ ਬੋਲਣਾ ਸੀ, ਬਾਣੀ ਤੇ ਬਾਣੇ ਦੇ ਧਾਰਨੀ ਨੇ।
ਉਹਨਾਂ ਕਿਹਾ ਵੀ ਸੁਬੇਗ ਸਿੰਘ ਨੂੰ ਮਾੜਾ ਨਾ ਕਹੋ, ਉਹ ਪ੍ਰਸਤਾਵ ਲੈ ਕੇ ਆਇਆ, ਪੰਥ ਦਾ ਦਰਦੀ ਹੈ। ਰਹੀ ਗੱਲ ਸੁਲ੍ਹਾ ਕਰਨ ਦੀ, ਐਵੇਂ ਜੋਸ਼ ਵਿੱਚ ਗੱਲ ਨਾ ਕਰੀਏ, ਹੋਸ਼ ਨਾਲ ਗੱਲ ਕਰੀਏ। ਅੱਜ ਜ਼ਕਰੀਆ ਡਰਿਆ ਹੋਇਆ ਸੁਲ੍ਹਾ ਕਰਨੀ ਚਾਹੁੰਦਾ ਤਾਂ ਕਰ ਲੈਣੀ ਚਾਹੀਦੀ ਹੈ, ਕੌਮ ਦੀ ਪੋਜੀਸ਼ਨ ਸਾਊਂਡ ਹੋ ਜਾਏਗੀ। ਜੇ ਜ਼ਕਰੀਆ ਫਿਰ ਆਕੜ ਕਰੇਗਾ, ਅਸੀਂ ਸਿਧਾਂਤਾਂ ਦੇ ਨਾਲ ਸਹਿਮਤੀ ਨਹੀਂ ਕਰਨਾ ਉਹਦੇ ਨਾਲ, ਸਿਧਾਂਤਕ ਤੌਰ ਤੇ ਕੋਈ ਸਹਿਮਤੀ ਨਹੀਂ ਹੋ ਰਹੀ। ਜਿੱਦਣ ਸਿਧਾਂਤ ਨੂੰ ਠੇਸ ਪਹੁੰਚੇਗੀ ਅਸੀਂ ਛੱਡ ਕੇ ਫਿਰ ਲੜ ਲਾਂਗੇ, ਪਰ ਅੱਜ ਉਹ ਦੇ ਰਿਹਾ ਹੈ ਤਾਂ ਉਹਨੂੰ ਠੀਕ ਹੈ, ਡਰਦਾ ਤੇ ਡਰਾਉਣਾ ਚਾਹੀਦਾ। ਸਿਆਣਿਆਂ ਦਾ ਇੱਕ ਕਥਨ ਹੈ, ਜਿਹੜਾ ਬੰਦਾ ਦਬਕੇ ਨਾਲ ਡਰਦਾ ਉਹ ਤੇ ਡੰਡਾ ਜ਼ਰੂਰ ਚੁੱਕਣਾ ਜਿੰਨੀ ਦੇਰ ਚੱਲਦਾ। ਸੋ ਕੌਮ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਇੱਕ ਐਂਗਲ ਤੋਂ ਜੇ ਕੋਈ ਲਾਭ ਹੁੰਦਾ ਹੈ, ਨੀਤੀ ਪੜ੍ਹਨੀ ਚਾਹੀਦੀ, ਉਸ ਐਂਗਲ ਤੋਂ ਪੰਥ ਨੂੰ ਲਾਭ ਲੈ ਲੈਣਾ ਚਾਹੀਦਾ ਹੈ, ਪਰ ਮੋਹਰੇ ਕੀਤੇ ਹੋਏ ਆਗੂ ਆਪਣਾ ਨਾ ਸਵਾਰਨ ਲੱਗ ਜਾਣ, ਕੌਮ ਬਾਰੇ ਸੋਚਣ। ਇਹ ਨਾ ਹੋਵੇ ਉਹ ਆਪਣੇ ਪੈਟਰੋਲ ਪੰਪ ਲੈ ਕੇ ਘਰ ਬਹਿ ਜਾਣ, ਮੈਨੂੰ ਮਿਲ ਗਿਆ ਬਸ ਠੀਕ ਹੈ, ਪੰਥਕ ਤੌਰ ਤੇ। ਖੈਰ, ਸਰਦਾਰ ਦਰਬਾਰਾ ਸਿੰਘ ਨੇ ਕਿਹਾ ਵੀ ਮੰਨ ਲੈਣੀ ਚਾਹੀਦੀ ਹੈ, ਖਿੱਲਤ ਲੈ ਲਓ ਨਵਾਬੀ ਦੀ, ਜੇ ਆਕੜੇਗਾ ਜ਼ਕਰੀਆ ਨੂੰ ਫਿਰ ਦੇਖ ਲਾਂਗੇ। ਅਖੀਰ ਮਤਾ ਪਾਸ ਹੋਇਆ, ਨਵਾਬੀ ਲੈ ਲਓ, ਕਿਹਨੂੰ ਦੇਣੀ ਹੈ? ਇੱਕ ਨੂੰ ਕਿਹਾ, ਦੋ ਨੂੰ ਕਿਹਾ, ਉਹ ਮੁੱਕਰ ਗਏ, ਕਹਿੰਦੇ ਨਾ ਜੀ ਮੈਂ ਤੇ ਨਹੀਂ ਬਣਦਾ, ਮੈਂ ਨਹੀਂ ਉਹਦੀ ਪੋਸ਼ਾਕ ਪਹਿਨਦਾ। ਸਰਦਾਰ ਦਰਬਾਰਾ ਸਿੰਘ ਬੋਲੇ, ਕਹਿੰਦੇ ਉਹ ਕਛਹਿਰੇ ਸੀਣ ਵਾਲਾ, ਘੋੜਿਆਂ ਦੀ ਲਿੱਦ ਚੁੱਕਣ ਵਾਲਾ ਕਪੂਰ ਸਿੰਘ ਨੂੰ ਬੁਲਾਓ। ਜਦੋਂ ਪੰਥ ਦਰਬਾਰ 'ਚ ਸੱਦਿਆ ਨਾ, ਇਹ ਸਾਰੀ ਗੱਲ ਨਵਾਬ ਕਪੂਰ ਸਿੰਘ ਨਵਾਬ ਬਣ ਕੇ ਜੱਸਾ ਸਿੰਘ ਆਹਲੂਵਾਲੀਆ ਨੂੰ ਦੱਸ ਰਹੇ ਸੀ, ਉੱਤੇ ਅਸਰ ਹੋ। ਕਹਿੰਦੇ ਬੇਟਾ ਜਦੋਂ ਮੈਨੂੰ ਸੱਦਿਆ ਨਾ ਦਰਬਾਰ 'ਚ, ਮੈਨੂੰ ਸੱਦ ਕੇ ਪੰਜਾਂ ਨੇ ਖਿਲਾਰ ਕੇ ਕਿਹਾ ਤੈਨੂੰ ਨਵਾਬੀ ਦੇਣ ਲੱਗੇ ਆ। ਕਪੂਰਥਲਾ ਰਿਆਸਤ ਆਪਾਂ ਨੂੰ ਅੱਠ ਪਿੰਡ ਮਿਲੇ, ਉਹਨੂੰ ਫਿਰ ਕਪੂਰਥਲਾ ਨਾਮ ਬਾਅਦ ਵਿੱਚ ਰੱਖਿਆ ਕਪੂਰ ਸਿੰਘ ਜੀ ਦੇ ਨਾਮ ਕਿਲ੍ਹਾ ਬਣਿਆ। ਇਹ ਅਸੀਂ ਨਵਾਬੀ ਲਈ ਹੈ, ਜ਼ਕਰੀਆ ਦੇਣ ਲੱਗਾ, ਤੈਨੂੰ ਨਵਾਬ ਬਣਾ ਦਈਏ। ਤੇ ਅੱਗੋਂ ਨਵਾਬ ਕਪੂਰ ਸਿੰਘ ਹੱਥ ਜੋੜ ਕੇ ਕਹਿੰਦੇ, ਜੋ ਪੰਜਾਂ ਦਾ ਪੰਥ ਦਾ ਫੈਸਲਾ ਹੈ ਮੈਨੂੰ ਸਿਰ ਮੱਥੇ ਪ੍ਰਵਾਨ ਹੈ, ਪਰ ਮੇਰੀ ਸ਼ਰਤ ਹੈ ਇੱਕ। ਜਥੇਦਾਰ ਬੋਲਿਆ, ਤੇਰੀ ਕਾਹਦੀ ਸ਼ਰਤ ਹੈ ਯਾਰ? ਤੈਨੂੰ ਨਵਾਬੀ ਮਿਲਣ ਲੱਗੀ, ਹੁਣ ਤੂੰ ਕਾਹਦੀ ਸ਼ਰਤ ਰੱਖਣੀ ਹੈ? ਮਸੀਂ ਤਾਂ ਖਾਲਸੇ ਸ਼ਾਂਤ ਕੀਤੇ ਨੇ, ਸ਼ਰਤ ਕਾਹਦੀ ਹੈ? ਕਹਿੰਦਾ ਜੀ ਮੇਰੀ ਸ਼ਰਤ ਹੈ ਇੱਕ, ਮੈਨੂੰ ਨਵਾਬੀ ਦੇ ਦਿਓ, ਬੇਸ਼ੱਕ ਦੇ ਦਿਓ, ਮੇਰੀ ਇੱਕ ਸ਼ਰਤ ਹੈ। ਪਹਿਲੀ ਗੱਲ ਤਾਂ ਇਹ, ਨਵਾਬੀ ਬੇਸ਼ੱਕ ਦੇ ਦਿਓ, ਪਰ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਮੇਰੇ ਤੋਂ ਵਾਪਸ ਨਾ ਲਈ ਜਾਵੇ, ਉਹ ਮੈਂ ਕਰਾਂਗਾ। ਇੱਥੇ ਕਿਹੜਾ ਸਿੱਖ ਹੈ ਜੀ ਕੋਈ ਭਾਗਾਂ ਵਾਲਾ ਹੈ ਜਿਹੜਾ ਸੇਵਾਦਾਰੀ ਲੈ ਕੇ, ਵੱਡਾ ਅਹੁਦਾ ਲੈ ਕੇ ਕਵੇ ਵੀ ਭਾਂਡੇ ਮਾਂਜਣ ਵਾਲੀ ਸੇਵਾ ਉਹਨਾਂ ਮੇਰੇ ਤੋਂ ਵਾਪਸ, ਉਹ ਮੈਂ ਕਰਨੀ ਹੈ ਸ਼ਾਮ ਨੂੰ।
ਉਹ ਨਹੀਂ ਮੈਂ ਛੱਡਣੀ। ਬਣਾ ਦਿਓ ਬੇਸ਼ੱਕ ਜੋ ਮਰਜ਼ੀ ਮੈਨੂੰ ਹੁਕਮ ਕਰ ਦਿਓ, ਪਰ ਜਿਹੜੀ ਸ਼ਾਮ ਨੂੰ ਮੈਂ ਤੱਪੜ ਝਾੜਨ ਦੀ ਜਾਂ ਭਾਂਡੇ ਮਾਂਜਣ ਦੀ ਸੇਵਾ, ਉਹ ਨਹੀਂ ਮੈਂ ਛੱਡਣੀ, ਉਹ ਕਰਨੀ ਹੈ। ਨਵਾਬ ਕਪੂਰ ਸਿੰਘ ਕਹਿੰਦੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਵਾਪਸ ਨਾ ਲਈ ਜਾਵੇ, ਕਛਹਿਰੇ ਸੀਣ ਦੀ ਸੇਵਾ ਮੈਂ ਕਰਾਂਗਾ, ਉਹ ਤੋਂ ਇਲਾਵਾ ਜਿਹੜਾ ਟਾਈਮ ਬਚੇਗਾ ਮੈਂ ਨਵਾਬੀ ਦੇ ਤਖਤ ਤੇ ਤੁਹਾਡੇ ਨਾਲ ਬੈਠਾਂਗਾ। ਪੰਥ ਨੇ ਜੈਕਾਰਾ ਛੱਡਿਆ, ਚਲੋ ਇਹ ਵੀ ਠੀਕ ਹੈ, ਹੋਰ ਦੱਸ। ਕਹਿੰਦਾ ਇੱਕ ਸ਼ਰਤ ਹੋਰ ਹੈ। ਜਥੇਦਾਰ ਦਰਬਾਰਾ ਸਿੰਘ ਬੋਲੇ, ਬਸ ਹੁਣ ਸ਼ਰਤ ਨਾ ਕਰ, ਮਸਾਂ ਪੰਥ ਰਾਹ ਤੇ ਤੁਰਿਆ, ਕੋਈ ਗੱਲ ਨਾ ਇੱਧਰ ਉੱਧਰ ਹੋ ਜਾਏ। ਕਹਿੰਦੇ ਇੱਕ ਹੋਰ ਆਖਰੀ ਸ਼ਰਤ ਹੈ। ਦੱਸ ਬਈ ਉਹ ਕੀ ਹੈ? ਕਹਿੰਦੇ ਜਿਹੜੀ ਜ਼ਕਰੀਏ ਨੇ ਨਵਾਬੀ ਵਾਲੀ ਪੁਸ਼ਾਕ ਭੇਜੀ ਹੈ ਨਾ ਉੱਪਰੋਂ, ਮੋਹਰਿਓਂ ਖੁੱਲੇ ਬਟਨਾਂ ਵਾਲਾ ਪੁਸ਼ਾਕ ਰਾਜਿਆਂ ਵਾਲੀ, ਤੇ ਜਿਹਦੇ ਉੱਤੇ ਜ਼ਕਰੀਏ ਦੇ ਹਸਤਾਖਰ ਹੋਏ ਨੇ ਨਵਾਬੀ ਦੇ, ਉਹ ਪੱਤਰ, ਉਹ ਚਿੱਠੀ, ਉਹ ਨਵਾਬੀ ਦਾ ਪੱਤਰ ਤੇ ਨਵਾਬੀ ਦੀ ਪੁਸ਼ਾਕ ਜਿਹੜੀ ਮੈਨੂੰ ਪਹਿਨਾਉਣੀ ਹੈ, ਮੇਰੀ ਇੱਕ ਸ਼ਰਤ ਹੋਰ ਹੈ, ਇੱਕ ਵਾਰ ਉਹ ਪੁਸ਼ਾਕ ਤੇ ਪੱਤਰ ਲਿਜਾ ਕੇ ਉਹ ਖਾਲਸਿਆਂ ਦੇ ਜੋੜੇ 'ਚ ਰੱਖ ਦਿਓ, ਸਾਰੇ ਸਿੱਖ ਪੈਰਾਂ 'ਚ ਜੋੜਾ ਪਾ ਕੇ ਉਹਦੇ ਉੱਤੇ ਪੈਰ ਰੱਖ ਕੇ ਲੰਘਣ, ਬਾਅਦ ਵਿੱਚ ਮੈਂ ਚੁੱਕ ਕੇ ਉਹ ਪੁਸ਼ਾਕ ਪਾਵਾਂ। ਕਹਿੰਦੇ ਇਹ ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਮੰਨਣਾ ਸੀ, ਇਨਹੀ ਕੇ ਪ੍ਰਸਾਦ, ਜਿਹੜੇ ਜੋੜੇ ਰੱਖ ਕੇ ਲੰਘਣ ਲੱਗੇ ਨਾ, ਇਹਨਾਂ ਦੀ ਕਿਰਪਾ ਨਾਲ। ਕਹਿੰਦੇ ਪੁਸ਼ਾਕ ਤੇ ਪੈਰ ਰੱਖ ਕੇ ਜੋੜਿਆਂ ਵਾਲੇ ਲੰਘੋ, ਮੈਂ ਬਾਅਦ ਵਿੱਚ ਚੁੱਕ ਕੇ ਉਹ ਪੁਸ਼ਾਕ ਪਾਵਾਂਗਾ। ਪਤਾ ਕਿਉਂ? ਜਿਸ ਪੁਸ਼ਾਕ ਨੂੰ ਪਹਿਨ ਕੇ ਮੈਂ ਨਵਾਬੀ ਦੇ ਤਖਤ ਤੇ ਬਹਿਣਾ, ਲੋਕਾਂ ਨੇ ਮੈਨੂੰ ਭਾਈ ਕਪੂਰ ਸਿੰਘ ਤੋਂ ਨਵਾਬ ਕਪੂਰ ਸਿੰਘ ਕਹਿਣਾ। ਮੈਂ ਨਵਾਬ ਤਾਂ ਬਣ ਜਾਵਾਂਗਾ, ਪਰ ਮੈਨੂੰ ਸਾਰੀ ਉਮਰ ਯਾਦ ਰਵੇ, ਉਹ ਨਵਾਬ ਕਪੂਰ ਸਿੰਘ ਜਿਹੜੀ ਪੁਸ਼ਾਕ ਕਰਕੇ ਲੋਕ ਤੈਨੂੰ ਨਵਾਬ ਕਹਿੰਦੇ ਨੇ, ਇਹ ਕਦੇ ਗੁਰੂ ਗੋਬਿੰਦ ਸਿੰਘ ਦੇ ਖਾਲਸਿਆਂ ਦੇ ਜੋੜਿਆਂ 'ਚ ਰੁਲਦੀ ਸੀ। ਸੇਵਾ ਪੰਥ ਦੀ ਕੋਈ ਮਿਲਦੀ ਹੈ ਜ਼ਰੂਰ ਲੈ ਲਿਆ ਕਰੋ, ਪਰ ਨਿਮਰਤਾ ਇੰਨੀ ਹੋਵੇ, ਆਓ ਸੰਗਤ ਦੇ ਜੋੜਿਆਂ 'ਚ ਮੱਥਾ ਜ਼ਰੂਰ ਟੇਕਿਓ, ਇਹ ਪੰਥ ਦੀ ਸੇਵਾ ਹੈ। ਇਨਹੀ ਕੇ ਪ੍ਰਸਾਦ ਸੁਦਾਨ ਕਰੇ, ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ। ਇਹ ਸਭ ਕੁਝ ਇਹਨਾਂ ਦੀ ਕਿਰਪਾ ਨਾਲ ਹੈ, ਕਿਉਂਕਿ ਤੁਹਾਡੇ ਅੰਦਰ, ਗੁਰਸਿੱਖਾਂ ਅੰਦਰ ਸਤਿਗੁਰ ਵਸਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ।
ਇਹ ਸੀ ਇਤਿਹਾਸ ਜੱਸਾ ਸਿੰਘ ਆਹਲੂਵਾਲੀਆ ਦਾ, ਜੋ ਸਿੱਖ ਇਤਿਹਾਸ ਦੇ ਵਿੱਚ ਇੱਕ ਮਹਾਨ ਜਰਨੈਲ ਹੋਇਆ। ਸੋ ਇਹ ਵੀਡੀਓ ਜ਼ਰੂਰ ਦੇਖਿਓ, ਪੂਰੀ ਦੇਖਿਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ ਤਾਂ ਕਿ ਕੁਛ ਤਾਂ ਸਾਨੂੰ ਸਾਡੇ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਵੀਡੀਓ ਤੁਸੀਂ ਆਪ ਹੀ ਲਾਈਕ ਸ਼ੇਅਰ ਕਰ ਦੇਣੀ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅੱਗੇ ਦੀ ਅੱਗੇ ਵੀਡੀਓ ਪਹੁੰਚ ਸਕੇ। ਸਤਿ ਸ਼੍ਰੀ ਅਕਾਲ।